ਹੂੰ।
ਮੇਰੇ ਬਟੂਏ ਦੀ ਖਸਤਾ ਦੇਖ ਹਾਲਤ, ਉਹਦੀ ਫੋਟੋ ਨੂੰ ਮੁੜਕਾ ਗਿਆ ਹੈ। ਅਸਲ ਗੱਲ ਇਹ ਨਾ ਤੇਰੀ ਯਾਦ ਆਉਂਦੀ, ਅਸਲ ਗੱਲ ਇਹ ਕਿ ਜੀਣਾ ਆ ਗਿਆ ਹੈ। ਸਾਰੇ ਬਗਲੇ ਚੁੰਝ ਭਰਨੇ ਨੂੰ ਕਾਲੇ ਨੇ, ਉਸਨੇ ਇੱਕ ਤਾਲਾਬ 'ਚ ਚੁੰਨੀ ਧੋਈ ਹੈ।
ਹੂੰ।
ਇੱਥੇ ਕਿਤੇ ਹੁੰਦਾ ਸੀ ਸ਼ਾਇਦ ਘਰ ਉਸਦਾ, ਇੱਥੇ ਕਿਤੇ ਮੈਂ ਆਪਣੀ ਦੁਨੀਆ ਖੋਈ ਹੈ।
ਕੋਈ ਘਟਨਾ ਘਟੀ ਸੀ?
ਨਾ ਘਟਣ ਦੇ ਟਾਈਮ ਤੋਂ ਪਹਿਲਾਂ ਹੀ ਮੈਂ Gazal ਲਿਖਣ ਲੱਗ ਗਿਆ ਸੀ।
ਦੇ ਸਮੇਂ 'ਚ ਤਾਂ ਅਸੀਂ ਇਕੱਲੇ ਰਹਿ ਨਹੀਂ ਸਕਦੇ, ਮੋਸਟਲੀ ਹਰ ਕਿਸੇ ਨੂੰ ਕੋਈ ਨਾ ਕੋਈ ਚਾਹੀਦਾ, ਜੇ ਨਹੀਂ ਤਾਂ ਤੁਹਾਡੇ ਕੋਲ ਫੋਨ ਹੋਵੇ।
ਤੁਹਾਡਾ ਕਿਸੇ ਕਲਾ ਦੇ ਨਾਲ ਪ੍ਰੇਮ ਹੁੰਦਾ, ਤੁਸੀਂ ਸਮਰਪਣ ਹੁੰਦਾ, ਡੈਡੀਕੇਸ਼ਨ ਦਾ ਤੁਹਾਡੇ 'ਚ, ਫਿਰ ਕੋਈ ਮਸਲਾ ਨਹੀਂ, ਤੁਸੀਂ ਕਿੰਨਾ ਟਾਈਮ ਵੀ ਰਹਿ ਸਕਦੇ।
ਹੂੰ। ਜੀ। ਜੀ।
ਕਿਸਨੇ ਰੀਝਾਂ ਲਾ ਕੇ ਧਰਤੀ ਧੋਈ ਹੈ, ਬਾਰਿਸ਼ ਹੈ ਜਾਂ ਅੰਬਰ ਦੀ ਅੱਖ ਰੋਈ ਹੈ।
ਹੂੰ।
ਸਮਝ ਨਾ ਆਵੇ ਪੈਰ ਪੈਰ 'ਤੇ ਸ਼ਰਤਾਂ ਕਿਉਂ, ਸਮਝ ਨਾ ਆਵੇ ਪੈਰ ਪੈਰ 'ਤੇ ਸ਼ਰਤਾਂ ਕਿਉਂ, ਇਸ਼ਕ ਹੋਇਆ ਹੈ ਜਾਂ ਫਿਰ ਸੰਧੀ ਹੋਈ ਹੈ।
ਲਓ ਜੀ, ਮੇਰੇ ਕੋਲ ਇੱਕ ਕਿਤਾਬ ਹੈ ਜੀ, ਕਹਿੰਦੇ ਵੀ ਇੱਕ ਕਮਰੇ ਦਾ ਸ਼ਾਇਰ, ਮਤਲਬ ਵੀ ਇੱਕ ਕਮਰੇ ਦਾ ਸ਼ਾਇਰ, ਇਹ ਕੈਪਸ਼ਨ ਬੜਾ ਕਮਾਲ ਦਾ ਹੈਗਾ, ਇਹ ਸਮਝਣ ਵਾਲੀ ਗੱਲ ਹੈ। ਤੇ ਇਹ ਤੇ ਫੋਟੋ ਵੀ ਬਣਾਈ ਹੋਈ ਹੈ, ਮਤਲਬ ਮੋਸਟਲੀ ਮਤਲਬ ਰਾਤ ਦਾ ਵਿਊ ਦਿਖਾਇਆ ਗਿਆ। ਤੇ ਬਾਈ ਮੇਰੇ ਨਾਲ ਨੇ ਇੱਕ ਕਮਰੇ ਦਾ ਸ਼ਾਇਰ। ਬਾਈ, ਇੱਕ ਕਮਰੇ ਦੇ ਵਿੱਚ ਬਹਿ ਕੇ ਲਿਖਿਆ ਇਹ? ਪਹਿਲਾਂ ਤਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਅਤੇ ਸਵਾਲ ਦਾ ਜੇ ਮੈਂ ਜਵਾਬ ਦੇਵਾਂ ਤਾਂ ਮੋਸਟਲੀ ਟਾਈਮ ਮੇਰਾ ਸਿਰਜਣਾ ਦਾ ਟਾਈਮ ਸੀ ਜੋ ਕਮਰੇ ਦੇ ਵਿੱਚ ਰਿਹਾ।
ਹੂੰ। ਹੂੰ। ਹੂੰ।
ਸੋ ਕਮਰਾ ਮਤਲਬ ਇਸ ਨੂੰ ਐਜ਼ ਏ ਕਮਰਾ ਵੀ ਨਾ ਲਿਆ ਜਾਵੇ, ਸੋ ਇਹਦਾ ਮਤਲਬ ਮੈਂ ਇਹਨੂੰ ਡੈਡੀਕੇਸ਼ਨ ਦੇ ਨਾਲ ਜੋੜ ਕੇ ਦੇਖਿਆ ਵੀ ਖੁਦ ਨਾਲ ਬੈਠ ਕੇ, ਖੁਦ ਨਾਲ ਟਾਈਮ ਅਤੇ ਖੁਦ ਨਾਲ।
ਅੱਛਾ ਅੱਛਾ, ਖੁਦ ਨਾਲ ਟਾਈਮ ਕੱਢ ਕੇ ਲਿਖਿਆ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਅੱਛਾ, ਨਹੀਂ ਜਦੋਂ ਮਤਲਬ ਅੱਜ ਦੇ ਸਮੇਂ 'ਚ ਤਾਂ ਅਸੀਂ ਇਕੱਲੇ ਰਹਿ ਨਹੀਂ ਸਕਦੇ, ਮੋਸਟਲੀ ਹਰ ਕਿਸੇ ਨੂੰ ਕੋਈ ਨਾ ਕੋਈ ਚਾਹੀਦਾ, ਜੇ ਨਹੀਂ ਤਾਂ ਤੁਹਾਡੇ ਕੋਲ ਫੋਨ ਹੋਵੇ, ਮਤਲਬ ਤੁਸੀਂ ਇਕੱਲੇ ਆਪਦੇ ਆਪ ਦੇ ਨਾਲ ਸਮਾਂ ਨਹੀਂ ਬਤੀਤ ਕਰ ਸਕਦੇ।
ਹੂੰ ਹੂੰ।
ਤੁਸੀਂ ਕਿਵੇਂ ਇਕੱਲੇ ਰਹਿ ਕੇ ਬੈਠੇ?
ਇਹ 'ਚ Gazal ਇਹ ਸੀ ਜੋ ਸ ਮਤਲਬ ਜਿਹਦੇ ਨਾਲ ਬੈਠਿਆ ਜਾ ਸਕਦਾ ਇਕੱਲਾ।
ਹਾਂ।
ਇਹ ਸਵਾਲ ਮਤਲਬ ਸਹੀ ਆ ਤੁਹਾਡਾ ਵੀ ਇਕੱਲੇ ਰਹਿਣਾ ਔਖਾ, ਪਰ ਜਦੋਂ ਤੁਹਾਡਾ ਕਿਸੇ ਕਲਾ ਦੇ ਨਾਲ ਪ੍ਰੇਮ ਹੁੰਦਾ, ਤੁਸੀਂ ਸਮਰਪਣ ਹੁੰਦਾ, ਡੈਡੀਕੇਸ਼ਨ ਦਾ ਤੁਹਾਡੇ 'ਚ, ਫਿਰ ਕੋਈ ਮਸਲਾ ਨਹੀਂ, ਤੁਸੀਂ ਕਿੰਨਾ ਟਾਈਮ ਵੀ ਰਹਿ ਸਕਦੇ।
ਹੂੰ। ਹੂੰ। ਜੀ। ਹੂੰ। ਅੱਛਾ, ਤੇ ਫਿਰ ਇਹ ਕੀ ਸੋਚ ਕੇ ਲਿਖੀ ਸੀ ਕਿਤਾਬ, ਮਤਲਬ ਇਹਦੇ ਵਿੱਚ ਕੀ ਕੁਛ ਸਾਨੂੰ ਦੱਸੋ।
ਹੂੰ। ਇਹ ਗਜ਼ਲਾਂ ਦੀ ਕਿਤਾਬ ਆ, ਇਹ 'ਚ ਮਤਲਬ ਪ੍ਰੋਪਰ ਗਜ਼ਲਾਂ ਹੀ ਆ, ਖੁੱਲ੍ਹੀਆਂ ਕਵਿਤਾਵਾਂ ਨਹੀਂ ਹੈਗੀਆਂ।
ਅੱਛਾ ਜੀ।
ਸੋ ਮੇਰਾ ਬਚਪਨ ਤੋਂ ਹੀ ਗਜ਼ਲਾਂ ਵਾਲੇ ਪਾਸੇ ਧਿਆਨ ਸੀ, ਜਾਂ ਜਿੰਨੀ ਕੁ ਊਰਜਾ ਸੀ ਉਹ ਗਜ਼ਲਾਂ ਵਾਲੇ ਪਾਸੇ ਸੀ।
ਠੀਕ ਹੈ। ਠੀਕ ਹੈ।
ਚੰਗਾ ਲੱਗਦਾ ਸੀ ਮੈਨੂੰ ਗਜ਼ਲਾਂ ਨੂੰ ਪੜ੍ਹਨਾ, ਸੁਣਨਾ, ਸੋ ਉਹਦੇ ਮੁਹੱਬਤ ਸੀ ਅਤੇ ਹੌਲੀ ਹੌਲੀ ਮੈਂ ਕਿਵੇਂ ਲਿਖਣ ਲੱਗ ਗਿਆ ਇਹ ਮੈਨੂੰ ਨਹੀਂ ਪਤਾ ਲੱਗਾ।
ਹੂੰ। ਪਤਾ ਨਹੀਂ ਲੱਗਿਆ ਕਦੋਂ ਹੋ ਗਿਆ।
ਠੀਕ ਹੈ।
ਅੱਛਾ, ਮੈਨੂੰ ਸੁਣਾਓਗੇ ਹੁਣ ਕੁਛ ਬਹੁਤ ਪਿਆਰੀ ਜੀ?
ਹਾਂ, ਮੈਂ ਦੋ ਚਾਰ ਸ਼ੇਅਰ ਮੇਰੇ ਯਾਦ ਆ, ਉਹ ਸੁਣਾ ਦਿੰਦਾ ਮੈਂ।
ਜੀ ਜੀ।
ਕਿਸਨੇ ਰੀਝਾਂ ਲਾ ਕੇ ਧਰਤੀ ਧੋਈ ਹੈ, ਕਿਸਨੇ ਰੀਝਾਂ ਲਾ ਕੇ ਧਰਤੀ ਧੋਈ ਹੈ, ਬਾਰਿਸ਼ ਹੈ ਜਾਂ ਅੰਬਰ ਦੀ ਅੱਖ ਰੋਈ ਹੈ।
ਜੀ। ਹੂੰ।
ਸਮਝ ਨਾ ਆਵੇ ਪੈਰ ਪੈਰ 'ਤੇ ਸ਼ਰਤਾਂ ਕਿਉਂ, ਸਮਝ ਨਾ ਆਵੇ ਪੈਰ ਪੈਰ 'ਤੇ ਸ਼ਰਤਾਂ ਕਿਉਂ, ਇਸ਼ਕ ਹੋਇਆ ਹੈ ਜਾਂ ਫਿਰ ਸੰਧੀ ਹੋਈ ਹੈ।
ਹੂੰ।
ਸਾਰੇ ਬਗਲੇ ਚੁੰਝ ਭਰਨੇ ਨੂੰ ਕਾਲੇ ਨੇ, ਸਾਰੇ ਬਗਲੇ ਚੁੰਝ ਭਰਨੇ ਨੂੰ ਕਾਲੇ ਨੇ, ਉਸਨੇ ਇੱਕ ਤਾਲਾਬ 'ਚ ਚੁੰਨੀ ਧੋਈ ਹੈ।
ਹੂੰ।
ਇੱਥੇ ਕਿਤੇ ਹੁੰਦਾ ਸੀ ਸ਼ਾਇਦ ਘਰ ਉਸਦਾ, ਇੱਥੇ ਕਿਤੇ ਮੈਂ ਆਪਣੀ ਦੁਨੀਆ ਖੋਈ ਹੈ।
ਡੂੰਘੀ ਗੱਲ ਹੈ।
ਉਹ ਮੈਨੂੰ ਵੀ ਲੱਗਦਾ।
ਕੋਈ ਘਟਨਾ ਘਟੀ ਸੀ?
ਨਹੀਂ, ਕੋਈ ਖਾਸ ਨਹੀਂ, ਕਿਉਂਕਿ ਘਟਨਾ ਘਟਣ ਦੇ ਟਾਈਮ ਤੋਂ ਪਹਿਲਾਂ ਹੀ ਮੈਂ Gazal ਲਿਖਣ ਲੱਗ ਗਿਆ ਸੀ, ਪੜ੍ਹਨ ਲੱਗ ਗਿਆ ਸੀ। ਸੋ ਕੋਈ ਖਾਸ ਰੀਜ਼ਨ ਨਹੀਂ ਇਹਦੇ ਪਿੱਛੇ ਹੈ, ਕਿਉਂਕਿ ਮੇਰਾ ਬਚਪਨ ਤੋਂ ਹੀ ਇਸ਼ਕ ਹੈ ਇਹਦੇ ਨਾਲ।
ਹੂੰ। ਅੱਛਾ, ਨਹੀਂ ਮਤਲਬ ਇਹ ਹੁੰਦਾ ਨਾ ਕਿ ਕਈ ਵਾਰ ਤੁਸੀਂ ਜਾਂ ਤਾਂ ਤੁਹਾਡੇ ਨਾਲ ਉਹ ਚੀਜ਼ ਹੋਈ ਹੁੰਦੀ ਹੈ, ਹਨਾ, ਜਾਂ ਤੁਹਾਡੇ ਕਿਸੇ ਮਤਲਬ ਮੋਸਟਲੀ ਅੱਜ ਕੱਲ੍ਹ ਮਤਲਬ ਕਹਿੰਦੇ ਮੁੰਡੇ ਵੀ ਅਸੀਂ ਆਪਣੇ ਨਾਲ ਦੇ ਦੋਸਤਾਂ ਮਿੱਤਰਾਂ ਦੇ ਦੁੱਖ ਨੂੰ ਦੇਖ ਕੇ ਅਸੀਂ ਲਿਖ ਲੈਂਦੇ ਹਾਂ, ਹਨਾ।
ਹੂੰ ਦਾ ਹੂੰ ਬਿਲਕੁਲ ਬਿਲਕੁਲ। ਹੂੰ
ਤੇ ਇਹ ਕਿਵੇਂ ਸੀਗਾ? ਇਹ ਤੁਸੀਂ ਕਿਸੇ ਦਾ ਵੇਖਿਆ ਜਾਂ ਤੁਸੀਂ ਆਪਣੇ ਪਿੰਡੇ ਤੇ ਹੰਢਾਇਆ?
ਕਾਫੀ ਗੱਲਾਂ ਹੁੰਦੀਆਂ ਚ ਲਿਖਣ 'ਚ, ਕਈ ਚੀਜ਼ਾਂ ਤੁਸੀਂ ਖੁਦ ਐਕਸਪੀਰੀਅੰਸ ਕਰਦੇ ਹੋ, ਕਈ ਤੁਸੀਂ ਦੋਸਤਾਂ ਤੋਂ, ਪਰਿਵਾਰ ਤੋਂ, ਸਮਾਜ ਤੋਂ, ਉਹਨਾਂ ਤੋਂ ਲੈਂਦੇ ਹੋ, ਅਤੇ ਕੁਝ ਕੁ ਤੁਹਾਡਾ ਆਪਣਾ ਨਜ਼ਰੀਆ ਹੁੰਦਾ, ਪੁਆਇੰਟ ਆਫ ਵਿਊ ਹੁੰਦਾ।
ਹੂੰ। ਹੂੰ।
ਸੋ ਸਾਰਾ ਕੁਝ ਰਲਾ ਮਿਲਾ ਕੇ ਲਿਖਿਆ ਗਿਆ।
ਹੂੰ। ਅੱਛਾ, ਤੇ ਪਹਿਲੀ ਕਿਹੜੀ ਲਿਖੀ ਸੀਗੀ ਫਿਰ ਜਦੋਂ ਕਿਤਾਬ ਸ਼ੁਰੂ ਕੀਤੀ ਸੀਗੀ? ਵੈਸੇ ਤਾਂ ਦੇਖ ਹੀ ਲੈਂਦੀ ਹਾਂ, ਪਰ ਤੁਸੀਂ ਆਪ ਹੀ ਦੱਸੋ।
ਪਹਿਲੀ ਹੋ ਸਕਦਾ ਜੋ ਲਿਖੀ ਹੋਵੇ ਕਿ ਕਿਤਾਬ ਦੇ ਵਿੱਚ ਨਾ ਐਡ ਕੀਤੀ ਹੋਵੇ, ਕਿਉਂਕਿ ਉਹ ਥੋੜ੍ਹਾ ਥੋੜ੍ਹਾ ਜਿਹਾ ਮਤਲਬ ਅਭਿਆਸ ਹੁੰਦਾ ਉਹ 'ਚ, ਤੁਸੀਂ ਪਰਪੱਕ ਨਹੀਂ ਹੁੰਦੇ।
ਹੂੰ। ਹਾਂ ਹਾਂ।
ਸੋ ਇਹਦੇ ਵਿੱਚ ਜੋ ਮੈਂ ਪਹਿਲੀ ਇਹਦੇ ਵਿੱਚ ਰੱਖੀ ਹੋਈ ਆ, ਉਹਦੇ ਮੈਂ ਦੋ ਤਿੰਨ ਸ਼ੇਅਰ ਸੁਣਾ ਦਿੰਦਾ ਤੁਹਾਨੂੰ।
ਸ਼ੋਰ।
ਉਹ ਇੱਦਾਂ ਕਿ ਇਹ ਕਿੱਸਾ ਮੋੜ ਕੈਸਾ ਖਾ ਗਿਆ ਹੈ, ਮੇਰੇ ਵਰਕੇ ਕੋਈ ਪਲਟਾ ਗਿਆ ਹੈ।
ਹਾਂ। ਹੂੰ।
ਥਲਾਂ ਦੀ ਰੇਤ ਨੂੰ ਰੋਂਦੇ ਪਏ ਹੋ, ਇਹਨਾਂ ਹੱਥਾਂ 'ਚੋਂ ਗੁਲਦਸਤਾ ਗਿਆ ਹੈ।
ਹੂੰ।
ਮੇਰੇ ਬਟੂਏ ਦੀ ਖਸਤਾ ਦੇਖ ਹਾਲਤ, ਮੇਰੇ ਬਟੂਏ ਦੀ ਖਸਤਾ ਦੇਖ ਹਾਲਤ, ਉਹਦੀ ਫੋਟੋ ਨੂੰ ਮੁੜਕਾ ਗਿਆ ਹੈ।
ਹੂੰ। ਹੂੰ।
ਅਸਲ ਗੱਲ ਇਹ ਨਾ ਤੇਰੀ ਯਾਦ ਆਉਂਦੀ, ਅਸਲ ਗੱਲ ਇਹ ਕਿ ਜੀਣਾ ਗਿਆ ਹੈ।
ਹੂੰ।
ਬਸ ਬਹੁਤ।
ਬਹੁਤ ਮਤਲਬ ਡੂੰਘੀਆਂ ਗੱਲਾਂ ਨੇ, ਜਿਹਨੇ ਮਤਲਬ ਅ, ਸਹਾਰੀਆਂ ਨੇ ਜਾਂ ਜਿਹਨੇ ਹੰਢਾਈਆਂ ਨੇ, ਉਹ ਬੰਦਾ ਸਮਝ ਸਕਦਾ ਹੈਗਾ। ਤੇ ਹੁਣ ਤੁਹਾਡੀ ਕਿਤਾਬ ਰਿਲੀਜ਼ ਹੋਈ ਹੈ, ਹਨਾ, ਕਿਵੇਂ ਲੱਗਿਆ?
ਪਿਛਲੇ ਸਾਲ। ਹੂੰ ਬਹੁਤ ਮਤਲਬ ਖੁਸ਼ੀ ਵਾਲੀ ਗੱਲ ਸੀ ਖੁਦ ਨੂੰ ਛਪੇ ਹੋਏ ਦੇਖਣਾ, ਕਿਉਂ ਇਹਦੇ ਪਿੱਛੇ ਕਈ ਸਾਲ ਦੀ ਤੁਹਾਡਾ ਇੱਕ ਕੰਟੀਨਿਊ ਤੁਸੀਂ ਲਿਖਦੇ ਹੋ, ਲਿਖਦੇ ਹੋ, ਲਿਖਦੇ ਹੋ, ਫਿਰ ਤੁਸੀਂ ਇੱਕ ਮੋੜ ਦੇ ਨੂੰ ਅਹਿਸਾਸ ਹੁੰਦਾ ਵੀ ਹੁਣ ਛਪ ਜਾਣਾ ਚਾਹੀਦਾ।
ਹਨਾ ਹਨਾ। ਹੂੰ।
ਸੋ ਚੰਗਾ ਲੱਗਦਾ, ਮਤਲਬ ਸਫ਼ਰ 'ਚ ਜਾਂਦੇ ਹੋ, ਕਿਤਾਬ ਨਾਲ ਹੁੰਦੀ ਹੈ ਤੁਹਾਡੇ।
ਹੂੰ। ਅੱਛਾ, ਬਹੁਤ ਵਧੀਆ ਬਾਈ, ਕਿਤਾਬਾਂ ਨਾਲ ਇਸ਼ਕ ਕਰੋ, ਇਹ ਕਦੇ ਧੋਖਾ ਨਹੀਂ ਦੇਣਗੀਆਂ ਨਾ।
ਬਿਲਕੁਲ ਸਹੀ ਗੱਲ ਆ।
ਹੂੰ। ਚੰਗਾ ਲੱਗਿਆ ਤੁਹਾਡੇ ਨਾਲ ਗੱਲ ਕਰਕੇ।
Thank you very much.